ਸਤਿਗੁਰ ਕਲਗੀਧਰ ਪਾਤਸ਼ਾਹ ਨੇ ਤਿੰਨ ਗੱਲਾਂ ਦਾ ਜ਼ਿਕਰ ਕੀਤਾ। ਕਹਿੰਦੇ ਇਦਾਂ ਰੱਬ ਨਹੀਂ ਮਿਲਦਾ। ਕਿਹੜੀਆਂ ਗੱਲਾਂ? ਕਹਾਂ ਪਇਓ ਜੋ ਦੋ ਲੋਚਨ। ਕੀ ਹੋਇਆ ਜੇ ਕਬਰਸਤਾਨ 'ਚ ਜਾ ਕੇ, ਜੰਗਲਾਂ 'ਚ ਜਾ ਕੇ, ਪਹਾੜਾਂ 'ਚ ਜਾ ਕੇ ਅੱਖਾਂ ਬੰਦ ਕਰਕੇ ਬੈਠਾ ਰਿਹਾ, ਬਗਲੇ ਦੀ ਤਰ੍ਹਾਂ ਸਮਾਧੀ ਲੀਨ ਹੋ ਗਿਆ, ਇਦਾਂ ਰੱਬ ਮਿਲ ਜੂ? ਸਾਹਿਬ ਕਹਿੰਦੇ ਨਹੀਂ ਮਿਲਦਾ। ਕਹਾਂ ਭਇਓ ਜੋ ਦੋ ਲੋਚਨ, ਲੋਚਨ ਕਹਿੰਦੇ ਨੇ ਅੱਖਾਂ ਨੂੰ। ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹਿਓ ਬਕ ਧਿਆਨ ਲਗਾਇਓ। ਬਕ ਕਹਿੰਦੇ ਨੇ ਬਗਲੇ ਦੀ ਤਰ੍ਹਾਂ। ਨਹਾਤ, ਦੂਜੀ ਗੱਲ ਕੀਤੀ, ਕਹਿਣ ਲੱਗੇ ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਸੱਤਾਂ ਸਮੁੰਦਰਾਂ ਹਰ ਇੱਕ ਤੀਰਥ ਤੇ 68 ਤੀਰਥਾਂ ਤੇ ਨਹਾਉਂਦਾ ਫਿਰਦਾ ਰਿਹਾ। ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਇਹਦੇ ਨਾਲ ਰਿਜ਼ਲਟ ਕੀ ਮਿਲਿਆ? ਲੋਕ ਗਇਓ ਪਰਲੋਕ ਗਵਾਇਓ। ਸੰਸਾਰ ਵੀ ਗਵਾਚ ਗਿਆ, ਜ਼ਿੰਦਗੀ ਨਹਾਉਣ ਧੋਣ ਚ ਹੀ ਕੱਢ ਦਿੱਤੀ, ਰੱਬ ਵੀ ਨਾ ਮਿਲਿਆ। ਨਹਾਤ ਫਿਰੋ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਤੀਜੀ ਗੱਲ ਕੀਤੀ, ਕਹਿਣ ਲੱਗੇ ਬਾਸ ਕੀਓ ਬਖਿਆਨ ਸੁ ਬੈਠ ਕੇ, ਮੜੀਆਂ 'ਚ ਜਾ ਕੇ ਸਮਾਧੀ ਲਾ ਕੇ ਬਹਿ ਗਿਆ। ਬਾਸ ਕੀਓ ਬਖਿਆਨ ਸੁ ਬੈਠ ਕੇ, ਐਸੇ ਹੀ ਐਸੇ ਸੁ ਬੈਸ ਬਤਾਇਓ। ਇਸੇ ਤਰ੍ਹਾਂ ਜ਼ਿੰਦਗੀ ਜਿਹੜੀ ਸੀਗੀ ਨਾ ਭੰਗ ਦੇ ਪਹਾੜੇ ਕੱਢ ਦਿੱਤੀ, ਮਿਲਿਆ ਕੱਖ ਨਹੀਂ। ਠੀਕ ਹੈ ਪਾਤਸ਼ਾਹ, ਅੱਖਾਂ ਬੰਦ ਕਰਨ ਦੇ ਨਾਲ ਨਹੀਂ ਮਿਲਦਾ, ਸ਼ਮਸ਼ਾਨ ਘਾਟ ਜਾ ਕੇ ਨਹੀਂ ਮਿਲਦਾ, ਤੀਰਥ ਨਹਾਉਣ ਦੇ ਨਾਲ ਨਹੀਂ ਮਿਲਦਾ, ਫਿਰ ਰੱਬ ਕਿੱਦਾਂ ਮਿਲਦਾ? ਰੱਬ ਕਿੱਦਾਂ ਮਿਲਦਾ ਵਾ ਤੇ ਰੱਬ ਦੇ ਪਿਆਰੇ ਕਿੱਦਾਂ ਖੁਸ਼ ਹੁੰਦੇ ਆ? ਮੇਰੇ ਸਤਿਗੁਰਾਂ ਨੇ ਆਖਰੀ ਗੱਲ ਕੀਤੀ, ਕਹਿਣ ਲੱਗੇ ਸਾਚ ਕਹੂੰ ਸੁਨ ਲਿਓ ਸਭੈ। ਆਹ ਗੱਲ ਆ ਭਾਈ ਸੁਣ ਲਓ, ਜਿਨ ਪ੍ਰੇਮ ਕੀਓ, ਗੱਲ ਇੱਕੋ ਹੀ ਨਿਚੋੜ ਆ, ਕਿਸੇ ਯਤਨ ਦੇ ਨਾਲ ਨਹੀਂ ਰੱਬ ਮਿਲਦਾ, ਜੇ ਮਿਲਦਾ ਵਾ ਤੇ ਪਿਆਰ ਦੀ ਖੇਡ ਦੇ ਨਾਲ ਮਿਲਦਾ। ਤੇ ਪਿਆਰ ਦੇ ਵਿੱਚ ਇੰਨੀ ਤਾਕਤ ਆ। ਦੇਖੋ, ਜ਼ਿੰਦਗੀ ਦੇ ਵਿੱਚ, ਘਰਾਂ ਪਰਿਵਾਰਾਂ ਦੇ ਵਿੱਚ ਇਹ ਗੱਲ ਕਿਸੇ ਅਰਥ ਨਹੀਂ ਰੱਖਦੀ ਵੀ ਖਾਣ ਦੇ ਲਈ ਕੀ ਮਿਲਦਾ ਪਿਆ ਵਾ। ਘਰ ਬੜਾ ਵੱਡਾ, ਮਾਇਆ ਦੀ ਪਦਾਰਥਾਂ ਦੀ ਕਮੀ ਕੋਈ ਨਹੀਂ, ਖਾਣ ਲਈ ਕੀ ਦਿੱਤਾ ਜਾ ਰਿਹਾ? ਜੇ ਮਨ ਦੇ ਅੰਦਰ ਪਿਆਰ ਹੋਵੇ ਨਾ, ਅੰਦਰ ਪਿਆਰ ਹੋਵੇ ਹਿਰਦੇ 'ਚ ਦੇਣ ਵਾਲੇ ਦੇ, ਬਣਾਉਣ ਵਾਲੇ ਦੇ, ਜਿਹੜਾ ਪ੍ਰਸ਼ਾਦਾ ਤਿਆਰ ਕਰ ਰਿਹਾ ਮੇਰੀ ਭੈਣ, ਜਿਹੜੀ ਪ੍ਰਸ਼ਾਦਾ ਬਜ਼ੁਰਗਾਂ ਨੂੰ ਥਾਲੀ ਦੇ ਵਿੱਚ ਪਾ ਕੇ ਦੇ ਰਹੀ ਆ, ਜੇ ਪਿਆਰ ਦੇ ਨਾਲ, ਪਿਆਰ ਭਰੇ ਸ਼ਬਦਾਂ ਦੇ ਨਾਲ, ਪਿਆਰ 'ਚ ਇੰਨੀ ਤਾਕਤ ਹੁੰਦੀ ਆ, ਜੇ ਕੋਈ ਪਿਆਰ ਦੇ ਨਾਲ ਪਾਣੀ ਦਾ ਗਲਾਸ ਵੀ ਦੇ ਦਵੇ, ਉਹਦੇ ਵਾਸਤੇ, ਪੀਣ ਵਾਲੇ ਵਾਸਤੇ ਪਾਣੀ ਦਾ ਗਲਾਸ ਵੀ ਅੰਮ੍ਰਿਤ ਬਣ ਜਾਂਦਾ। ਤੇ ਦੂਜੇ ਪਾਸੇ ਸੁਣ ਲਿਓ, ਜੇ ਅੰਦਰ ਪਿਆਰ ਹੋਵੇ ਤੇ ਪੀਣ ਵਾਲੇ ਲਈ ਪਾਣੀ ਦਾ ਗਲਾਸ ਵੀ ਅੰਮ੍ਰਿਤ ਬਣ ਜਾਂਦਾ ਵਾ। ਅੰਦਰ ਨਫ਼ਰਤ ਹੋਵੇ, ਅੰਦਰ ਜ਼ਹਿਰ ਹੋਵੇ ਤੇ ਚਾਰ ਸੜੀਆਂ ਸੜੀਆਂ ਗੱਲਾਂ ਕਹਿ ਕੇ ਅਗਲੇ ਨੂੰ ਦੁੱਧ ਦਾ ਗਲਾਸ ਵੀ ਦਿਓ, ਉਹਦੇ ਵਾਸਤੇ ਦੁੱਧ ਵੀ ਜ਼ਹਿਰ ਬਣ ਜਾਂਦਾ, ਉਹਦੇ ਕੰਠ ਤੋਂ ਥੱਲੇ ਨਹੀਂ ਉਤਰਦਾ। ਇਹਨੂੰ ਕਹਿੰਦੇ ਨੇ ਅੰਦਰ ਦੀ ਭਾਵਨਾ ਦੀ ਤਾਕਤ। ਜੇ ਭਾਵਨਾ ਦੇ ਨਾਲ ਪ੍ਰਸ਼ਾਦਾ ਤਿਆਰ ਕੀਤਾ ਜਾਵੇ ਤੇ ਪਰਿਵਾਰ ਦਾ ਮਾਹੌਲ ਬਦਲ ਜਾਂਦਾ। ਪਰਿਵਾਰ ਦੇ ਜੀਆਂ 'ਚ ਪਿਆਰ ਆ ਜਾਵੇ ਤੇ ਜਿਸ ਪਰਿਵਾਰ ਦੇ ਜੀਆਂ 'ਚ ਪਿਆਰ ਹੋਊਗਾ, ਉਸ ਪਰਿਵਾਰ ਤੋਂ ਵੱਡਾ ਸੱਚਖੰਡ ਕਿਤੇ ਨਹੀਂ ਜੇ ਲੱਭਦਾ। ਜਿੱਥੇ ਬਜ਼ੁਰਗਾਂ ਦਾ ਸਨਮਾਨ ਹੋਵੇ। ਨਹੀਂ ਤੇ ਲੋਕੀ ਪੈਸੇ ਵਾਲੇ ਨੂੰ ਅਮੀਰ ਗਿਣਦੇ ਆ, ਤੇ ਮੈਂ ਕਈ ਵਾਰੀ ਹੈਰਾਨ ਹੁੰਨਾ, ਉਹਨੂੰ ਪੁੱਛ ਕੇ ਵੇਖ ਜਿਹਦੀ ਦੋ ਤਿੰਨ ਮੰਜ਼ਲੀ ਕੋਠੀ ਆ, 50 ਕਿੱਲੇ ਜ਼ਮੀਨ ਦੇ ਆਉਂਦੇ ਸੀਗੇ, ਤੇ ਬਜ਼ੁਰਗੀ ਦੇ ਵਿੱਚ ਜਾ ਕੇ ਜਿਹੜੀ ਮੰਜੀ ਆ ਉਹ ਤੂੜੀ ਵਾਲੇ ਕਮਰੇ 'ਚ ਡਿੱਠੀ ਪਈ ਆ। ਉਹਨੂੰ ਪੁੱਛ, ਤੂੰ ਅਮੀਰ ਆ? ਉਹ ਆਖੂ, ਮੇਰੇ ਵਰਗਾ ਗਰੀਬ ਲੱਭਣਾ ਕਿਤੇ। 100 ਕਿੱਲੇ ਜ਼ਮੀਨ ਦੇ ਆ। ਮੈਂ ਕਈ ਵਾਰੀ ਬੇਨਤੀ ਕਰਦਾ, ਇੱਕ ਸਮਾਂ ਆਉਂਦਾ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਜ਼ਿੰਦਗੀ ਦੀ ਸਾਰੀ ਜਿਹੜੀ ਦੌਲਤ ਆ ਨਾ, ਜਿੰਨੀ ਕਮਾਈ ਆ, ਇਹਦਾ ਕੌਡੀ ਜਿੰਨਾ ਮੁੱਲ ਨਹੀਂ ਪੈਂਦਾ। ਅਸੀਂ ਜ਼ਿੰਦਗੀ ਦੇ ਵਿੱਚ ਸਾਰੀ ਜ਼ਿੰਦਗੀ ਮਿਹਨਤ ਕਰਕੇ ਲੱਖਾਂ ਇਕੱਠੇ ਕਰ ਲਏ, ਕਰੋੜਾਂ ਇਕੱਠੇ ਕਰ ਲਏ, 10 ਕਿੱਲਿਆਂ ਤੋਂ 100 ਕਿੱਲਾ ਬਣਾ ਲਿਆ, ਕਿੰਨੀ ਪ੍ਰਾਪਰਟੀ ਬਣਾ ਲਈ ਆ। ਇਹਦਾ ਇੱਕ ਸਮਾਂ ਆਉਂਦਾ ਜਦੋਂ ਕੌਡੀ ਜਿੰਨਾ ਮੁੱਲ ਨਹੀਂ ਜੇ ਪੈਂਦਾ। ਕਦੋਂ ਭਲਾ? ਰੱਬ ਨਾ ਕਰੇ, ਜਦੋਂ ਕਿਤੇ ਧੀ ਪੁੱਤ ਗਲਤ ਰਾਹ ਤੇ ਤੁਰਨ ਲੱਗਦੇ ਆ, ਕਿਹੜੀ ਦੁਨੀਆ ਦੀ ਤਾਕਤ ਆ ਜਿਹੜੀ ਉਹਨੂੰ ਰੋਕ ਸਕਦੀ ਆ? ਉਹਨੂੰ ਆਪਣੀ ਸਾਰੀ ਜ਼ਿੰਦਗੀ ਦਾ ਪੈਸਾ ਦੇ ਦਿਓ, ਪੁੱਤ ਮੇਰੀਏ ਧੀਏ, ਆ ਸਾਰੀ ਜ਼ਿੰਦਗੀ ਦੀ ਕਮਾਈ ਲੈ ਲਾ, ਪਰ ਜਿਹੜੇ ਰਸਤੇ ਤੇ ਤੂੰ ਤੁਰਨ ਲੱਗਾ ਵਾਂ ਜਾਂ ਤੁਰਨ ਲੱਗੀ ਆਂ, ਇਸ ਰਸਤੇ ਤੇ ਨਾ ਜਾ। ਰੁਕ ਜੂਗਾ? ਨਹੀਂ ਰੁਕਦਾ। ਜੇ ਧੀ ਪੁੱਤ ਨਸ਼ਿਆਂ ਵਾਲੇ ਰਾਹ ਤੇ ਜਾਣ ਲੱਗੇ, ਉਹਨੂੰ ਪੈਸੇ ਦਵਾਂਗੇ, ਰੁਕ ਜੂਗਾ? ਉਹਨੂੰ ਆਈਫੋਨ ਲੈ ਕੇ ਦਈਏ, ਗੱਡੀ ਲੈ ਦਈਏ 20, 25, 30 ਲੱਖ ਦੀ, ਉਹ ਰੁਕ ਜੂਗਾ ਜੀ? ਜੇ ਆਖੀਏ ਵੀ ਅਸੀਂ ਦੁਨਿਆਵੀ ਐਜੂਕੇਸ਼ਨ ਦੇ ਦਈਏ ਤਾਂ ਬੱਚੇ ਗਲਤ ਰਾਹ ਤੇ ਜਾਣ ਤੋਂ ਰੁਕ ਜਾਣਗੇ, ਫਿਰ ਰੁਕ ਜਾਣਗੇ ਜੀ? ਜਿਨ੍ਹਾਂ ਨੇ ਕਲਕੱਤੇ ਦੇ ਵਿੱਚ ਕਰਤੂਤ ਘੋਲੀ ਆ, ਇਹ ਕਿਹੜੇ ਅਨਪੜ੍ਹ ਸਨ? ਇਹ ਵੀ ਤੇ ਪੜ੍ਹੇ ਲਿਖੇ ਸੀ ਨਾ।
ਜਿਨ੍ਹਾਂ ਨੇ 84 ਦੇ ਵਿੱਚ ਦਰਬਾਰ ਸਾਹਿਬ ਟੈਂਕ ਚਾੜ੍ਹਤੇ ਸੀਗੇ, ਉਹ ਕਿਹੜੇ ਅਨਪੜ੍ਹ ਸੀਗੇ ਲੋਕ? ਇਹ ਥੋੜ੍ਹਾ ਵੀ ਪੜ੍ਹਿਆ ਲਿਖਿਆ ਗਲਤ ਨਹੀਂ। ਜਦੋਂ ਧੀਆਂ ਪੁੱਤ ਇਨਸਾਨ ਗਲਤ ਰਾਹ ਤੇ ਤੁਰਨ ਲੱਗਦਾ ਵਾ, ਨਾ ਐਜੂਕੇਸ਼ਨ ਦੁਨੀਆ ਦੀ ਰੋਕ ਸਕਦੀ ਆ, ਨਾ ਸਾਡੀ ਧਨ ਦੌਲਤ ਰੋਕ ਸਕਦੀ ਆ। ਦੂਜਾ ਪੱਖ, ਜਦੋਂ ਪਤੀ ਪਤਨੀ ਦਾ ਰਿਲੇਸ਼ਨ ਖਰਾਬ ਹੋਣ ਲੱਗਦਾ, ਘਰ ਦਾ ਮਾਹੌਲ ਵਿਗੜਨ ਲੱਗਦਾ, ਘਰ ਦੇ ਰਿਸ਼ਤੇ ਥਾਣਿਆਂ 'ਚ ਤੇ ਫਿਰ ਕੋਰਟ ਕਚਹਿਰੀਆਂ 'ਚ ਜਾਣ ਲੱਗਦੇ ਆ, ਉਦੋਂ ਵੀ ਸਾਡੀ ਦੌਲਤ ਦਾ ਕੌਡੀ ਜਿੰਨਾ ਮੁੱਲ ਨਹੀਂ ਜੇ ਪੈਂਦਾ, ਇਹਨਾਂ ਨੂੰ ਰੋਕਿਆ ਜਾ ਸਕੇ। ਪਰ ਸੱਚ ਹੈ, ਇਹਨਾਂ ਦੋਵਾਂ ਅਵਸਥਾਵਾਂ ਦੇ ਵਿੱਚ ਜੇ ਮੁੱਲ ਪੈਂਦਾ ਵਾ, ਉਹ ਰੱਬ ਦੇ ਨਾਂ ਦਾ ਪੈਂਦਾ ਤੇ ਗੁਰੂ ਰੱਬੀ ਪਿਆਰ ਦਾ ਪੈਂਦਾ। ਜ਼ਿੰਦਗੀ 'ਚ ਪਿਆਰ ਹੋਵੇ, ਰੱਬ ਦਾ ਨਾਂ ਕੋਲ ਹੋਵੇ। ਮੈਂ ਕਈ ਵਾਰੀ ਬੇਨਤੀ ਕਰਦਾ ਹੁੰਨਾ, ਐ ਦੁਨੀਆ ਦੇ ਮਨੁੱਖ, ਸਾਰੀ ਜ਼ਿੰਦਗੀ ਲੱਖਾਂ ਕਮਾਏ, ਅੱਜ ਲੱਖਾਂ ਕਮਾਉਣ ਤੋਂ ਬਾਅਦ ਆ ਤੇਰਾ ਮੰਜਾ ਫਿਰ ਤੂੜੀ ਵਾਲੇ ਕਮਰੇ 'ਚ ਡਿੱਠਾ ਵਾ। ਜੇ ਕਿਤੇ Guru ਨਾਨਕ ਦੀ ਸਿੱਖੀ ਕਮਾਈ ਹੁੰਦੀ, ਆਪਣੇ ਬੱਚਿਆਂ ਤੱਕ Guru ਨਾਨਕ ਦੀ ਸਿੱਖੀ ਨੂੰ ਪਹੁੰਚਾਇਆ ਹੁੰਦਾ, ਅੱਜ ਤੂੜੀ ਵਾਲੇ ਕਮਰੇ 'ਚ ਨਾ ਬੈਠਾ ਹੁੰਦਾ, ਤੇਰਾ ਵੀ ਸਤਿਕਾਰ ਹੋਣਾ ਸੀ। ਫਰਕ ਇੰਨਾ, ਜਦੋਂ ਧਰਮ ਨੂੰ ਛੱਡ ਕੇ ਜਾਵਾਂਗੇ ਨਾ, ਫਿਰ ਰੁਲ ਜਾਵਾਂਗੇ। ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਨ ਤੇ ਆਏ ਆ, ਕੋਸ਼ਿਸ਼ ਕਰੀਏ। ਉਹਨਾਂ ਨੇ ਨਾਮ ਜਪਿਆ ਇਸ ਸਥਾਨ ਤੇ ਬਹਿ ਕੇ, ਤੇ ਇਹਦਾ ਅਰਥ ਆ ਵੀ 62 ਸਾਲ ਉਹਨਾਂ ਨੇ ਤਪੱਸਿਆ ਕੀਤੀ। ਕਿੱਡੀ ਕੁ ਵੱਡੀ ਦਾਤ ਆ ਨਾਮ, ਜਿਹਨੂੰ 62 ਸਾਲ ਉਹ ਸਿਮਰਦੇ ਰਹੇ। ਜਿਹਦੇ ਪ੍ਰਤੀ ਅਸੀਂ ਅਰਦਾਸ 'ਚ ਮੰਗਦੇ ਹਾਂ ਦਾਨਾ, ਸਿਰ ਦਾਨ, ਸਤ ਦਾਨ ਮੰਗਦੇ ਹਾਂ ਸਿੱਖਾਂ ਨੂੰ, ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ। ਫਿਰ ਲਾਸਟ ਵਿੱਚ ਕਹਿੰਦੇ ਆ ਦਾਨਾ, ਸਾਰਿਆਂ ਦਾਨਾਂ ਤੋਂ ਵੱਡਾ ਦਾਨ ਆ ਕੋਈ ਤੇ ਉਹ ਨਾਮ ਦਾ ਦਾਨ। ਮੇਰੇ ਸਾਹਿਬ ਕਹਿੰਦੇ ਜੇ ਦੁਨੀਆ ਦੇ ਵਿੱਚ ਕੋਈ ਮੰਗਣ ਵਾਲੀ ਚੀਜ਼ ਆ Guru ਦੇ ਕੋਲੋਂ, ਉਹ ਤੇ ਇਹੀ ਆ, ਮੰਗਨਾ ਮੰਗਨ ਨੀਕਾ ਹਰ ਜਸ ਗੁਰ ਤੇ। ਆਓ ਇੱਕ ਵਾਰੀ ਸਾਰੇ ਕਿਰਪਾ ਕਰਿਓ, ਜਿੱਥੋਂ ਆਰੰਭਤਾ ਕੀਤੀ ਸੀ 2 ਮਿੰਟ 'ਚ ਮੈਂ ਸਮਾਪਤੀ ਕਰ ਦੇਣੀ ਆ। ਬਹੁਤ ਸਤਿਕਾਰਯੋਗ Guru ਘਰ ਦੇ ਹੈੱਡ ਗ੍ਰੰਥੀ ਸਾਹਿਬ ਪਹੁੰਚੇ ਨੇ, ਉਹਨਾਂ ਦਰਸ਼ਨ ਕਰਨੇ ਨੇ। ਆਓ ਇੱਕ ਵਾਰੀ ਕੋਈ ਰਸਨਾ ਵਾਂਝੀ ਨਾ ਰਵੇ, ਝੋਲੀਆਂ ਅੱਡ ਕੇ ਬਾਬੇ ਸ਼੍ਰੀ ਚੰਦ ਦੇ ਚਰਨਾਂ ਦੇ ਵਿੱਚ ਇਹ ਦਾਤ ਮੰਗ ਕੇ ਘਰ ਨੂੰ ਲੈ ਕੇ ਜਾਈਏ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਵਿਸਰ। ਜੁੜ ਕੇ ਸਾਰੇ ਕਿਰਪਾ ਕਰਿਓ। ਆਪਣਾ ਨਾਮ ਦੇਹੋ ਜੀ, ਆਪਣਾ ਨਾਮ ਦੇਹੋ, ਆਪਣਾ।
ਸਤਿਕਾਰਯੋਗ ਭਾਈ ਸਾਹਿਬ Bhai Harsukhman Singh.